ਵੀਰੇ, ਇੱਕ ਤਾਂ P P F ਦਾ ਸਭ ਤੋਂ ਮੇਨ ਫਾਇਦਾ, ਤੁਸੀਂ ਮੰਨ ਲਓ ਨਵੀਂ ਗੱਡੀ ਲੈ ਕੇ ਆਏ ਹਨਾ, ਆਪਣਾ ਗੁਆਂਢੀ ਲਾ ਲਓ, ਆਪਣੀ ਨਹੀਂ ਬਣਦੀ ਉਹਨਾਂ ਨਾਲ, ਉਹਨੇ ਚਾਬੀ ਮਾਰਤੀ, ਕੁਛ ਵੀ ਕਰਤਾ, ਕਿਸੇ ਬੱਚੇ ਨੇ ਮਤਲਬ ਰੋੜਾ ਮਾਰਤਾ ਹਨਾ, ਤੁਹਾਡਾ ਪੇਂਟ ਚਲੇ ਜਾਣਾ ਨਵੀਂ ਗੱਡੀ ਦਾ ਹੀ।
ਜੀ। ਜੀ। ਹੂੰ ਹੂੰ ਠੀਕ ਹੈ, ਹੂੰ ਹਾਂ ਬਿਲਕੁਲ।
ਠੀਕ ਹੈ, ਇਹ ਮੰਨਦੇ ਹੋ ਤੁਸੀਂ ਗੱਲ ਨੂੰ? ਇਹ ਜਿਹੜੀ P P F ਹੈ ਨਾ, ਇਹ ਚੀਜ਼ ਆਪਾਂ ਨੂੰ ਬਚਾਉਂਦੀ ਹੈ ਇਸ ਚੀਜ਼ ਆਪਣੀ P P F ਮਤਲਬ ਬਹੁਤ ਪਾਕਟ ਫਰੈਂਡਲੀ ਹੈ।
ਠੀਕ ਹੈ ਬਾਈ।
ਜਿੱਦਾਂ ਕਿ ਆਪਣੀ P P F ਮਤਲਬ ਪੰਤਾਲੀ ਹਜ਼ਾਰ ਤੋਂ ਸਟਾਰਟਿੰਗ ਹੈ।
ਠੀਕ ਹੈ, ਪੰਤਾਲੀ ਹਜ਼ਾਰ ਤੋਂ ਸਟਾਰਟਿੰਗ ਹੋ ਕੇ ਅਪ ਹੋ ਜਾਂਦੀ ਆ।
ਹਾਂਜੀ ਬਿਲਕੁਲ। ਹਾਂਜੀ, ਉਹ ਮਤਲਬ ਜੋ ਕਸਟਮਰ ਲੈਣਾ ਚਾਹੁੰਦਾ ਹੈ ਉਹਦੇ। ਇਹ ਆਪਣੇ ਕੋਲ ਦੋ ਤਰੀਕੇ ਦੀ Coating ਹੈ ਵੀਰ ਜੀ, ਇੱਕ ਸੈਰਾਮਿਕ Coating, ਇੱਕ ਗ੍ਰੈਫਿਨ Coating.
ਠੀਕ ਹੈ। ਹੂੰ ਜਿਹੜਾ ਆਪਣੀ ਵੀਡੀਓ ਦੇਖ ਕੇ ਆਊ, ਬਿਲਕੁਲ ਕਿੰਨਾ ਡਿਸਕਾਊਂਟ ਮਿਲੂਗਾ?
ਬਿਲਕੁਲ ਬਿਲਕੁਲ ਜੀ, ਉਹ ਜੋ ਤੁਸੀਂ ਕਹਿ ਦੋਗੇ ਆਪਾਂ ਕਰ ਲਾਂਗੇ ਉਸ ਹਿਸਾਬ ਨਾਲ।
ਬਿਲਕੁਲ ਬਾਈ, ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊਗਾ। ਹਾਂਜੀ ਦੋਸਤੋ, ਅੱਜ ਆਪਾਂ ਪਹੁੰਚ ਚੁੱਕੇ ਹਾਂ ਡਿਟੇਲਿੰਗ ਸਟਰੀਟ ਵਾਲਿਆਂ ਦੇ ਬਠਿੰਡਾ ਦੇ ਵਿੱਚ। ਗੱਲ ਕਰਨੀ ਆ P P F ਬਾਰੇ ਤੇ Coating ਬਾਰੇ, ਹਨਾ। ਮੈਂ ਇਸ ਟਾਈਮ ਮਾਨਸਾ ਰੋਡ ਖੜਾਂਗਾ, ਬਿਲਕੁਲ ਮੌਜਗੜ੍ਹ ਜਿਹੜਾ ਆਪਾਂ ਰੈਸਟੋਰੈਂਟ ਆ ਜਾਂਦਾ ਤੇ ਇੱਧਰ ਹੰਡਾਈ ਦੀ ਏਜੰਸੀ ਆ ਜਾਂਦੀ ਆ, ਤੇ ਇੱਥੇ ਵੀਰ ਕੰਮ ਕਰਦਾ। ਜਿਵੇਂ ਆਪਾਂ P P F ਦੀ ਗੱਲ ਕਰਦੇ, ਕਿਉਂ ਕਰਾਉਣੀ ਜ਼ਰੂਰੀ ਆ, ਤੇ ਇਹ ਤੋਂ ਬਾਅਦ Coating ਆ ਜਾਂਦੀ ਆ, ਤਾਂ ਉਹਦੇ ਕੀ ਫਾਇਦੇ ਰਹਿੰਦੇ ਆ, ਹਨਾ। ਇਹ ਆਪਾਂ ਸਾਰੀ ਗੱਲਬਾਤ ਕਰਾਂਗੇ। ਤੁਹਾਡੀ ਗੱਡੀ ਦੀ ਜਿਹੜੀ ਲਾਈਫ ਆ ਉਹ ਦੁੱਗਣੀ ਹੋ ਜੂਗੀ, ਹਨਾ। ਤੇ ਕਰਦੇ ਆ ਗੱਲਬਾਤ, ਬਾਈ ਨਾਲ ਮਿਲਾਉਣੇ ਆ ਤੇ ਸਾਰੀ ਜਾਣਕਾਰੀ ਇਸ ਵੀਡੀਓ 'ਚ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ, ਤੁਸੀਂ ਦੱਸੋ ਜੀ।
ਕੀ ਨਾਮ ਬਾਈ ਜੀ ਆਪਣਾ?
ਬਾਈ ਜੀ, ਮੇਰਾ ਨਾਮ ਰਾਜਨ ਸ਼ਰਮਾ ਹੈ।
ਜੀ ਬਿਲਕੁਲ, ਆਪਾਂ ਮਾਨਸਾ ਰੋਡ ਖੜੇ ਆ ਨਾ, ਮੌਜਗੜ੍ਹ ਦੇ ਬਿਲਕੁਲ ਲਾਗੇ ਰੈਸਟੋਰੈਂਟ ਦੇ, ਡਿਟੇਲਿੰਗ ਸਟਰੀਟ ਵਾਲਿਆਂ ਦੇ।
ਹਾਂਜੀ, ਬਿਲਕੁਲ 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 ਜੀ, ਬਿਲਕੁਲ ਜੀ, ਬਿਲਕੁਲ।
ਤੇ ਇੱਥੇ ਬਾਈ P P F ਕੀਤੀ ਜਾਂਦੀ ਹੈ ਬਿਲਕੁਲ ਨਵੀਆਂ ਗੱਡੀਆਂ ਦੀ ਤੇ ਡਿਟੇਲਿੰਗ ਕੀਤੀ ਜਾਂਦੀ ਹੈ। ਆਪਾਂ ਬਾਈ ਪਹਿਲਾਂ ਗੱਲ ਕਰਦੇ ਹਾਂ P P F ਬਾਰੇ, ਹਨਾ।
ਹਾਂਜੀ ਹਾਂਜੀ ਵੀਰੇ।
ਤੇ ਇਹਦੇ ਵਿੱਚ ਜਿਹੜੀ P P F ਹੈ, ਫਾਇਦਾ ਕੀ ਰਹਿੰਦਾ ਅਸਲ ਦੇ ਵਿੱਚ?
ਵੀਰੇ, ਇੱਕ ਤਾਂ P P F ਦਾ ਸਭ ਤੋਂ ਮੇਨ ਫਾਇਦਾ, ਤੁਸੀਂ ਮੰਨ ਲਓ ਨਵੀਂ ਗੱਡੀ ਲੈ ਕੇ ਆਏ ਹਨਾ, ਆਪਣਾ ਗੁਆਂਢੀ ਲਾ ਲਓ, ਆਪਣੀ ਨਹੀਂ ਬਣਦੀ ਉਹਨਾਂ ਨਾਲ, ਉਹਨੇ ਚਾਬੀ ਮਾਰਤੀ, ਕੁਛ ਵੀ ਕਰਤਾ, ਕਿਸੇ ਬੱਚੇ ਨੇ ਮਤਲਬ ਰੋੜਾ ਮਾਰਤਾ ਹਨਾ, ਤੁਹਾਡਾ ਪੇਂਟ ਚਲੇ ਜਾਣਾ ਨਵੀਂ ਗੱਡੀ ਦਾ ਹੀ।
ਜੀ ਜੀ। ਹੂੰ ਹੂੰ ਠੀਕ ਹੈ, ਹੂੰ ਹਾਂ ਬਿਲਕੁਲ।
ਠੀਕ ਹੈ, ਇਹ ਮੰਨਦੇ ਹੋ ਤੁਸੀਂ ਗੱਲ ਨੂੰ? ਇਹ ਜਿਹੜੀ P P F ਹੈ ਨਾ, ਇਹ ਚੀਜ਼ ਆਪਾਂ ਨੂੰ ਬਚਾਉਂਦੀ ਹੈ ਇਸ ਚੀਜ਼ ਤੋਂ, ਸਭ ਤੋਂ ਵੱਡੀ ਗੱਲ
ਕੋਟ ਮਤਲਬ ਪ੍ਰੋਟੈਕਟ ਪ੍ਰੋਟੈਕਸ਼ਨ ਕਰਦੇ।
ਪ੍ਰੋਟੈਕਟ ਕਰਦੀ ਹੈ। ਹਾਂਜੀ, ਆਪਣੀ ਜਿਹੜੀ P P F ਹੈਗੀ ਹੈ ਵੀਰੇ, ਇਹ ਪੰਜ ਸਾਲ ਚ ਆਉਂਦੀ ਹੈ, ਅੱਠ ਸਾਲ ਚ ਆਉਂਦੀ ਹੈ, ਇੱਕ ਲਾਈਫ ਟਾਈਮ ਦੀ ਆਉਂਦੀ ਹੈ।
ਠੀਕ ਹੈ। ਹੂੰ ਅੱਛਾ, ਅਲੱਗ-ਅਲੱਗ ਤਰ੍ਹਾਂ ਦੀ ਆ।
ਹਾਂਜੀ ਵੀਰੇ, ਇਹ ਆਪਣੀ ਹੰਡਰਡ ਪਰਸੈਂਟ T P U ਹੈ, ਨਾ ਤਾਂ ਇਹ ਪੇਂਟ ਖਿੱਚੇਗੀ, ਨਾ ਵੀਰੇ ਕਰੈਕ ਹੋਏਗੀ।
ਠੀਕ ਹੈ। ਹੂੰ ਹੂੰ ਅੱਛਾ,
ਜਦੋਂ ਤੁਸੀਂ ਉਤਾਰੋਗੇ ਫਿਰ ਵੀ ਕਦੇ ਵੀ ਪੇਂਟ ਨਹੀਂ ਜਾਏਗਾ ਤੁਹਾਡੀ ਗੱਡੀ।
ਕਈ ਵਾਰ ਆਪਾਂ ਦੇਖਦੇ ਹਾਂ, ਕਈ ਵਾਰੀ ਆਪਾਂ ਸਸਤੀ P P F ਕਰਵਾ ਲੈਂਦੇ ਹਾਂ, ਤਾਂ ਜਦੋਂ ਆਪਾਂ ਲਾਉਣੇ ਆ ਤਾਂ ਉਹਦੇ ਨਾਲ ਗੂੰਦ ਜੀ ਲੱਗ ਜਾਂਦੀ ਹੈ, ਕਈ ਵਾਰੀ ਆਪਣਾ ਰੰਗ ਵੀ ਗੱਡੀ ਦਾ ਖਰਾਬ ਹੋ ਜਾਂਦਾ। ਬਈ ਜਿਹੜੀ ਇਹ ਤੁਸੀਂ ਕਰਕੇ ਦਿਓਗੇ, ਇਹਦੇ 'ਚ ਇਦਾਂ ਦੀ ਦਿੱਕਤ ਤਾਂ ਨਹੀਂ ਆਉਂਦੀ?
ਬਿਲਕੁਲ ਨਾ ਵੀਰੇ, ਬਿਲਕੁਲ ਨਹੀਂ ਆਏਗੀ, ਹੰਡਰਡ ਪਰਸੈਂਟ T P U ਮੈਂ ਤੁਹਾਨੂੰ ਲਿਖ ਕੇ ਦੇਵਾਂਗਾ।
ਠੀਕ ਹੈ।
ਹਾਂਜੀ,
ਆਪਾਂ ਬਈ ਕਿਸ ਚੀਜ਼, ਮਤਲਬ ਕੰਪਨੀ ਦਾ ਕਿਹੜਾ ਨਾਮ ਆ ਜਿਹੜਾ ਤੁਸੀਂ ਕਰਕੇ ਦਿੰਦੇ ਹੋ?
ਆਪਣੀ ਵੀਰੇ ਪ੍ਰੋ ਸ਼ੀਲਡ ਦੀ ਆਉਂਦੀ ਹੈ, ਆਪਾਂ ਗਰਵਾਰੇ ਵੀ ਕਰਦੇ ਹਾਂ, ਆਪਾਂ ਲੁਮਾਰ ਵੀ ਕਰਦੇ ਹਾਂ।
ਠੀਕ ਹੈ। ਹੂੰ ਓਕੇ।
ਹਾਂਜੀ ਹਾਂਜੀ
ਜਿਹੜੀ ਡਿਟੇਲਿੰਗ ਸਟਰੀਟ ਹੈ ਵੀਰੇ, ਇਹਦੀਆਂ ਬ੍ਰਾਂਚਾਂ ਹੋਰ ਵੀ ਕਿਤੇ ਆ?
ਹਾਂਜੀ, ਆਪਣੇ ਸੱਠ ਪਲੱਸ ਆਊਟਲੈਟ ਹੈਗੇ ਵੀਰੇ।
ਠੀਕ ਹੈ।
ਆਪਾਂ ਮਤਲਬ ਤੁਸੀਂ P P F ਕਰਵਾ ਕੇ ਜਾਓਗੇ ਮੇਰੇ ਕੋਲੋਂ, ਆਪਾਂ ਹਰ ਛੇ ਮਹੀਨੇ ਬਾਅਦ ਤੁਹਾਨੂੰ ਇਹਦੀ ਮੇਨਟੇਨੈਂਸ ਵੀ ਦਿੰਦੇ ਹਾਂ।
ਹੂੰ ਅੱਛਾ, ਇਹ ਵੀ ਮਿਲਦੀ ਆ।
ਹਾਂਜੀ, ਇਹ ਇਹ ਵੀ ਨਹੀਂ ਤੁਸੀਂ ਮੇਰੇ ਤੋਂ ਹੀ ਲੈਣੀ ਹੈ, ਜਿੰਨੇ ਆਪਣੇ ਸੱਠ ਆਊਟਲੈਟ ਹੈ ਤੁਸੀਂ ਕਿਤੋਂ ਵੀ ਲੈ ਸਕਦੇ ਹੋ।
ਹੂੰ ਕਿਤੋਂ ਵੀ ਲੈ ਸਕਦੇ ਆ ਜੇਕਰ।
ਹਾਂਜੀ, ਜੇ ਮੰਨ ਲਓ ਤੁਸੀਂ ਪੰਜ ਸਾਲ ਦੀ ਕਰਵਾ ਕੇ ਗਏ ਹੋ ਹਨਾ, ਤੇ ਤੁਹਾਨੂੰ ਹਰ ਮਤਲਬ ਛੇ ਮਹੀਨੇ ਬਾਅਦ ਤੁਹਾਨੂੰ ਮੇਨਟੇਨੈਂਸ ਮਿਲੇਗੀ।
ਹੂੰ ਠੀਕ ਹੈ।
ਆਪਾਂ ਫਰੈਸ਼ ਸੈਰਮਿਕ ਕਰਕੇ ਦੇਵਾਂਗੇ ਤੁਹਾਨੂੰ ਹਨਾ।
ਹੂੰ ਕਿੰਨੇ ਤਰ੍ਹਾਂ ਦੀ
ਇਹ ਮਤਲਬ ਪੰਜ ਸਾਲ 'ਚ ਤੁਹਾਡੀ ਇਹ ਦਸ ਵਾਰੀ ਹੋਏਗੀ ਫ੍ਰੀ ਮੇਨਟੇਨੈਂਸ।
ਜੇ ਆਪਾਂ P P F ਦੀ ਗੱਲ ਕਰਦੇ ਹਾਂ ਤਾਂ ਜਿਵੇਂ ਤੁਸੀਂ ਦੇਖ ਸਕਦੇ ਹੋ, ਕਈ ਵਾਰੀ ਆਪਾਂ ਬਾਜ਼ਾਰ ਦੇ ਵਿੱਚ ਜਾ ਰਹੇ ਹਾਂ ਜਾਂ ਅੱਜ ਕੱਲ੍ਹ ਆਪਾਂ ਵਹੀਕਲ ਬਹੁਤ ਜ਼ਿਆਦਾ ਹੋ ਚੁੱਕੇ ਹੈ ਨਾ, ਕਈ ਵਾਰੀ ਆਪਣੀ ਗੱਡੀ ਸਾਈਡ ਤੋਂ ਲੱਗ ਜਾਂਦੀ ਆ ਜਾਂ ਕਿਤੇ ਡੈਂਟ ਪੈਂਟ ਪੈ ਜਾਂਦਾ ਤਾਂ ਆਪਣਾ ਪੇਂਟ ਉਤਰ ਜਾਂਦਾ, ਤਾਂ ਵੱਡਾ ਫਾਇਦਾ ਇਹਦਾ ਇਹੀ ਰਹਿੰਦਾ, ਓਰੀਜਨਲ ਪੇਂਟ ਰਹਿੰਦਾ, ਤੁਹਾਡੀ ਗੱਡੀ ਤੇ ਇੱਕ ਵੀ ਸਕ੍ਰੈਚ ਨਹੀਂ ਆਊਗਾ। ਜਿਹੜਾ ਸਕ੍ਰੈਚ ਆਊਗਾ ਉਹ ਇਸ ਪੀਪੀਐਫ ਤੇ ਆਊਗਾ, ਤਾਂ ਇਹਨੂੰ ਪੀਪੀਐਫ ਨੂੰ ਲਾਹ ਕੇ ਆਪਾਂ ਦੁਬਾਰਾ ਵੀ ਕਰਵਾ ਸਕਦੇ ਆ। ਤਾਂ ਜਿਵੇਂ ਬਾਈ ਜੀ ਨੇ ਦੱਸਿਆਗਾ ਤਿੰਨ ਸਾਲ ਦੀ ਵੀਰੇ?
ਹਾਂਜੀ ਵੀਰੇ, ਪੰਜ ਸਾਲ ਦੀ, ਅੱਠ ਸਾਲ ਦੀ ਤੇ ਮਤਲਬ ਲਾਈਫ ਟਾਈਮ ਹੁੰਦੀ ਹੈ।
ਹਾਂਜੀ, ਠੀਕ ਹੈ, ਲਾਈਫ ਟਾਈਮ ਦੀ ਆ ਜਾਂਦੀ ਹੈ।
ਹਾਂਜੀ
ਜੇ ਆਪਾਂ ਬਈ ਇਹਦੇ ਰੇਟ ਦੀ ਗੱਲ ਕਰੀਏ ਤਾਂ ਕਿੰਨੇ ਕੁ ਤੋਂ ਸਟਾਰਟ ਹੋ ਜਾਂਦੀ ਆ?
ਹਾਂਜੀ ਬਾਈ ਜੀ, ਆਪਣੀ ਪੀਪੀਐਫ ਮਤਲਬ ਬਹੁਤ ਪਾਕਟ ਫਰੈਂਡਲੀ ਹੈ।
ਠੀਕ ਹੈ ਬਾਈ,
ਜਿੱਦਾਂ ਕਿ ਆਪਣੀ ਪੀਪੀਐਫ ਮਤਲਬ ਪੰਤਾਲੀ ਹਜ਼ਾਰ ਤੋਂ ਸਟਾਰਟਿੰਗ ਹੈ।
ਠੀਕ ਹੈ, ਪੰਤਾਲੀ ਹਜ਼ਾਰ ਤੋਂ ਸਟਾਰਟਿੰਗ ਹੋ ਕੇ ਅਪ ਹੋ ਜਾਂਦੀ ਆ।
ਹਾਂਜੀ ਬਿਲਕੁਲ। ਹਾਂਜੀ, ਉਹ ਮਤਲਬ ਜੋ ਕਸਟਮਰ ਲੈਣਾ ਚਾਹੁੰਦਾ ਹੈ ਉਹਦੇ ਅਕੋਰਡਿੰਗ।
ਠੀਕ ਹੈ, ਉਸ ਹਿਸਾਬ ਨਾਲ। ਉਸ ਤੋਂ ਬਾਅਦ ਬਾਈ ਜਿਵੇਂ ਆਪਣੀ ਆ ਜਾਂਦੀ ਹੈਗੀ Coating, ਤਾਂ ਇਹ Coating ਕਿੰਨੇ ਤਰ੍ਹਾਂ ਦੀ ਰਹਿੰਦੀ ਹੈ?
ਹਾਂਜੀ ਵੀਰੇ, ਜਿਸ ਤਰ੍ਹਾਂ ਤੁਸੀਂ ਦੇਖਿਆ ਆਪਣੀ ਇਸ ਗੱਡੀ ਤੇ Coating ਹੋ ਰਹੀ ਹੈ, ਹਨਾ, ਇਹ ਆਪਣੇ ਕੋਲ ਦੋ ਤਰੀਕੇ ਦੀ Coating ਹੈ ਵੀਰ ਜੀ, ਇੱਕ ਸੈਰਾਮਿਕ Coating, ਇੱਕ ਗ੍ਰੈਫਿਨ Coating ਜੀ।
ਹਾਂਜੀ, ਠੀਕ ਹੈ। ਹੂੰ ਇਹਦੇ ਕੀ ਫਾਇਦੇ ਰਹਿੰਦੇ ਆ ਜ਼ਿਆਦਾਤਰ ਬਈ?
ਜਿਹੜੀ ਮਤਲਬ ਤੁਹਾਨੂੰ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ, ਜਿਵੇਂ ਆਪਣੀ ਇਹ ਸੈਰਾਮਿਕ Coating ਆ ਜਾਂਦੀ ਹੈ, ਹਨਾ, ਇਹਦੇ ਦੋ ਪੁਆਇੰਟ ਪੰਜ ਲੇਅਰ ਮਾਈਕਰੋਨ ਦੀ ਥਿਕਨੈਸ ਹੁੰਦੀ ਹੈ, ਠੀਕ ਹੈ, ਪਰਤ ਕਹਿ ਲੈਂਦੇ ਜਿਵੇਂ ਆਪਾਂ।
ਹਾਂਜੀ ਜੀ ਜੀ, ਠੀਕ ਹੈ, ਪਰਤ ਕਹਿ ਲਈਏ ਜਿਹਨੂੰ ਆਪਾਂ। ਹੂੰ ਸਭ ਤੋਂ ਜ਼ਿਆਦਾ।
ਬਿਲਕੁਲ ਨਹੀਂ, ਇੱਕ ਗ੍ਰੈਫਿਨ ਦੀ ਉਸ ਤੋਂ ਜ਼ਿਆਦਾ ਹੁੰਦੀ ਹੈ।
ਠੀਕ ਹੈ, ਠੀਕ ਹੈ।
ਹਾਂਜੀ, ਜਿਵੇਂ ਇਹਦੇ ਤੇ ਆਪਾਂ ਲਾ ਲਈਏ ਮਿੱਟੀ, ਪਾਣੀ, ਹਨਾ।
ਹੂੰ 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 ਆਪਾਂ ਬਈ ਕਹਿ ਲਈਏ ਪਾਣੀ ਵਗੈਰਾ ਖੜ ਜਾਂਦਾ ਜਾਂ ਦਾਗ ਜੇ ਬਣ ਜਾਂਦੇ ਆ, ਉਹ ਨਹੀਂ ਬਣਦੇ ਹਨਾ, ਡਸਟ ਵਗੈਰਾ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ, ਦਾਗ ਨਹੀਂ ਬਣਨਗੇ, ਡਸਟ ਨਹੀਂ ਖੜੇਗੀ, ਤੇ ਇੱਕ ਬਾਈ ਜੀ ਹਲਕੇ ਹਲਕੇ ਸਕ੍ਰੈਚਸ ਜੋ ਆ ਜਾਂਦੇ ਆ ਉਹ ਵੀ ਨਹੀਂ ਪੈਣਗੇ।
ਹੂੰ ਹਾਂ, ਉਹ ਵੀ ਨਹੀਂ ਪੈਂਦੇ।
ਹਾਂਜੀ,
ਆਪਾਂ ਕਹਿ ਲਈਏ ਵੀ ਗੱਡੀ ਆਪਣੀ ਬਿਲਕੁਲ ਬ੍ਰਾਂਡ ਨਿਊ ਲੱਗੂਗੀ।
ਮੈਂ ਕਹਿੰਦਾ ਬਿਲਕੁਲ ਬ੍ਰੈਂਡ ਨਿਊ ਲੱਗੇਗੀ ਵੀਰੇ, ਤੁਸੀਂ ਭਾਵੇਂ ਪੁਰਾਣੀ ਗੱਡੀ ਲੈ ਕੇ ਆਇਆ ਜਾਂਦਾ।
ਹੂੰ ਓਕੇ, ਕੀ ਖਰਚਾ ਆ ਜਾਂਦਾ ਵੀਰੇ ਇਹਦਾ?
ਹਾਂਜੀ ਬਾਈ ਜੀ, ਇਹ ਬਹੁਤ ਜੈਨੂਅਨ ਰੇਟ ਤੋਂ ਸ਼ੁਰੂ ਹੈ ਕਿ ਆਪਣੇ ਪੰਦਰਾਂ ਹਜ਼ਾਰ ਤੋਂ ਸ਼ੁਰੂ ਹੋ ਜਾਂਦੀ ਹੈ।
ਹੂੰ ਓਕੇ, ਬਿਲਕੁਲ ਪਾਕਟ ਫਰੈਂਡਲੀ ਆਪਾਂ ਕਹਿ ਸਕਦੇ ਹਾਂ।
ਹਾਂਜੀ, ਪਾਕਟ ਫਰੈਂਡਲੀ ਹੈ ਵੀਰੇ ਆਪਣਾ ਸਭ ਕੁਝ। ਪੰਦਰਾਂ ਇਹ ਵੀ ਸਰਵਿਸ ਵੀਰੇ ਹਰ ਛੇ ਮਹੀਨੇ ਬਾਅਦ ਆਪਾਂ ਤੁਹਾਨੂੰ ਫਰੈਸ਼ ਕੋਟ ਕਰਕੇ ਦੇਵਾਂਗੇ।
ਤੇ ਇਹਦੀ ਕੀ ਸਰਵਿਸ ਰਹਿੰਦੀ ਹੈ ਜਿੱਦਾਂ ਤੁਸੀਂ ਕੋਟਿੰਗ ਫਰੈਸ਼ ਕੋਟ ਕੇ ਜਿੱਦਾਂ ਆਪਾਂ ਕਹਿ ਲਈਏ ਵੀ Coating ਕਰਕੇ ਦਿਓਗੇ ਤਾਂ ਬਿਲਕੁਲ ਨਵੀਂ ਸ਼ਾਈਨਿੰਗ ਮਿਲੂਗੀ ਆਉਣ।
ਹਾਂਜੀ ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਜਿੱਦਾਂ ਤੁਸੀਂ ਤਿੰਨ ਸਾਲ ਦੀ ਕਰਵਾ ਕੇ ਜਾਂਦੇ ਹੋ ਮੇਰੇ ਕੋਲੋਂ, ਹਨਾ, ਤਿੰਨ ਸਾਲ 'ਚ ਮੈਂ ਤੁਹਾਨੂੰ ਛੇ ਫ੍ਰੀ ਮੇਨਟੇਨੈਂਸ ਦੇਵਾਂਗਾ।
ਹੂੰ ਠੀਕ ਹੈ,
ਹਾਂਜੀ, ਹਰ ਮਤਲਬ ਛੇ ਮਹੀਨੇ ਬਾਅਦ ਤੁਹਾਨੂੰ ਫਰੈਸ਼ ਕੋਟ ਕਰਕੇ ਦਿਆ ਕਰਾਂਗੇ।
ਓਕੇ, ਛੇ ਫਰੀ। ਠੀਕ ਹੈ, ਗੱਡੀ ਆਪਾਂ ਕਹਿ ਲਈ ਵੀ ਇੱਕ ਤਰ੍ਹਾਂ ਦੀ ਬਿਲਕੁਲ ਬ੍ਰੈਂਡ ਨਿਊ ਲੱਗੂਗੀ।
ਬਿਲਕੁਲ
ਜਿਹੜਾ ਆਪਾਂ ਕਹਿ ਲਈਏ ਵੀ ਵਾਟਰ ਖੜਦਾ ਜਾਂ ਪਾਣੀ ਖੜਦਾ ਜਾਂ ਧੂੜ ਮਿੱਟੀ ਆ ਤਾਂ ਦਾਗ ਵਗੈਰਾ ਨਹੀਂ ਬਣਦੇ। ਤਾਂ ਆਪਣੀ ਜਿਹੜੀ ਗੱਡੀ ਆ ਵਾਰ-ਵਾਰ ਧੋਣ ਦੀ ਸਮੱਸਿਆ ਬਣਦੀ, ਜਦੋਂ ਆਪਾਂ ਵਾਰ-ਵਾਰ ਧੋਣੇ ਆ ਗੱਡੀ ਨੂੰ ਤਾਂ ਉਹ ਜੰਗਾਲ ਪੈਂਦੀ ਹੈਗੀ, ਤਾਂ ਉਹ ਤੋਂ ਵੀ ਆਪਣਾ ਛੁਟਕਾਰਾ ਪੈ ਜਾਂਦਾ ਹਨਾ। ਕੱਪੜਾ ਮਾਰੋ, ਗੱਡੀ ਬਿਲਕੁਲ ਸਾਫ਼ ਹੋ ਜਾਂਦੀ ਆ। ਤੇ ਬਾਕੀ ਵੀ ਆਪਾਂ ਖੜੇ ਆਂਗੇ ਡਿਟੇਲਿੰਗ ਸਟਰੀਟ ਵਾਲਿਆਂ ਦੇ, ਆਹ ਨੰਬਰ ਦਿੱਤੇ ਹੋਏ ਆ ਸਕਰੀਨ ਤੇ, ਤੁਸੀਂ ਕਾਲ ਕਰ ਸਕਦੇ ਹੋ। ਆਪਾਂ ਲੋਕੇਸ਼ਨ ਤੁਹਾਨੂੰ ਫੇਰ ਦੱਸ ਦਿੰਨੇ ਆ, ਮੌਜਗੜ੍ਹ ਰੈਸਟੋਰੈਂਟ ਆ ਮਾਨਸਾ ਰੋਡ ਤੇ, ਬਿਲਕੁਲ ਹੰਡਾਈ ਦੀ ਏਜੰਸੀ ਨਾਲ ਆ, ਤੇ ਇੱਥੇ ਹੀ ਹੈਗੀ ਆ ਡਿਟੇਲਿੰਗ ਸਟਰੀਟ, ਤੇ ਆਹ ਨੰਬਰ ਦਿੱਤੇ ਹੋਏ ਆ। ਤੁਸੀਂ ਜੇ ਕੋਈ ਗੱਲ ਰਹਿ ਗਈ ਹੋਵੇ ਤਾਂ ਕਾਲ ਕਰ ਸਕਦੇ ਹੋ, ਨਹੀਂ ਇੱਥੇ ਆ ਕੇ ਵਿਜ਼ਿਟ ਕਰ ਸਕਦੇ ਹੋ। ਤਾਂ ਆਪਦੀ ਗੱਡੀ ਦੀ ਜਿਹੜੀ ਆਪਾਂ ਕਹਿ ਲਈਏ ਵੀ ਬਾਡੀ ਦੀ ਲਾਈਫ ਆ ਉਹ ਵਧਾ ਸਕਦੇ ਹੋ। ਵਾਰ-ਵਾਰ ਆਪਾਂ ਕਈ ਵਾਰੀ ਗੱਡੀ ਲੱਗ ਜਾਂਦੀ ਹੈ ਬਾਜ਼ਾਰ ਦੇ ਵਿੱਚ, ਅੱਜ ਕੱਲ੍ਹ ਦੀ ਗੱਲ ਕਰੀਏ ਤਾਂ ਆਪਣਾ ਕਹਿ ਲਈਏ ਵੀ ਵਹੀਕਲ ਬਹੁਤ ਜ਼ਿਆਦਾ ਹੋ ਸਕਦੇ ਹਨਾ, ਜਾਂ ਆਪਣਾ ਕਹਿ ਲਈਏ ਵੀ ਕਦੇ ਬੱਚੇ ਸਕ੍ਰੈਚ ਮਾਰ ਜਾਂਦੇ ਆ, ਤਾਂ ਉਹ ਤੋਂ ਛੁਟਕਾਰਾ ਪਾ ਸਕਦੇ ਹੋ ਪੀਪੀਐਫ ਕਰਵਾ ਕੇ, ਤਾਂ Coating ਵਗੈਰਾ ਕਰਾ ਕੇ ਆਪਾਂ ਹਨਾ।
ਬਿਲਕੁਲ ਬਾਈ ਜੀ, ਇੱਕ ਤੁਹਾਡੀ ਗੱਲ ਟੋਕਾਂਗਾ ਵਿੱਚ ਮੈਂ, ਤੁਹਾਡੇ ਨਾਮ ਤੇ ਮੈਂ ਡਿਸਕਾਊਂਟ ਵੀ ਦੇਵਾਂਗਾ।
ਜੀ ਜੀ ਜੀ, ਕਿਆ ਬਾਤ ਹੈ ਬਾਈ, ਮੈਂ ਤਾਂ ਇਹ ਸੋਚਿਆ ਹੀ ਨਹੀਂ ਸੀਗਾ ਜਿਹੜਾ ਆਪਣੀ ਵੀਡੀਓ ਦੇਖ ਕੇ ਆਊ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਬਿਲਕੁਲ।
ਕਿੰਨਾ ਡਿਸਕਾਊਂਟ ਮਿਲੂਗਾ?
ਉਹ ਜੋ ਤੁਸੀਂ ਕਹਿ ਦੋਗੇ ਆਪਾਂ ਕਰ ਲਾਂਗੇ ਉਸ ਹਿਸਾਬ ਨਾਲ।
ਬਿਲਕੁਲ ਬਾਈ, ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊਗਾ ਤਾਂ ਆਪਣੀ ਵੀਡੀਓ ਦਿਖਾਊਗਾ ਵੀਰ ਨੂੰ, ਤਾਂ ਤੁਹਾਡਾ ਮਾਣ ਤਾਣ ਕੀਤਾ ਜਾਊਗਾ, ਡਿਸਕਾਊਂਟ ਦਿੱਤਾ ਜਾਊਗਾ, ਵਧੀਆ ਆਪਾਂ ਕਹਿ ਲਈਏ ਵੀ ਮਾਣ ਤਾਣ ਕੀਤਾ ਜਾਊਗਾ। ਤੇ ਜੇ ਆਪਣੀ ਵੀਡੀਓ ਤੁਹਾਡੇ ਵੀਰ ਕੋਲੇ ਲੈ ਕੇ ਆਊਗਾ ਹਨਾ, ਤੇ ਆਹ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਹਨਾ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਬਾਈ ਜੀ।
ਬਿਲਕੁਲ ਜੀ, ਤੇ ਮਿਲਦੇ ਆ ਦੋਸਤੋ ਫਿਰ ਹੋਰ ਕਿਸੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।